ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ।
ਤੁਮਰੀ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਕਰਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ,
ਤੁਮ ਹੀ ਸਜਣ ਸੁਹੇਲੇ।
ਰਾਖੋ ਰਾਖਨਹਾਰ ਦਿਆਲਾ,
ਨਾਨਕ ਕਰਕੇ ਗੋਲੇ।
ਨਾਨਕ ਕਰਕੇ ਗੋਲੇ। ਤੁਮਰੀ ਸਜਣ ਸੁਹੇਲੇ, ਤੁਮਰੀ ਸਜਣ ਸੁਹੇਲੇ, ਤੁਮਰੀ ਸਜਣ ਸੁਹੇਲੇ, ਤੁਮਰੀ ਸਜਣ ਸੁਹੇਲੇ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ।
ਤੁਮ ਹੀ ਸਜਣ ਸੁਹੇਲੇ,
ਤੁਮ ਹੀ ਸਜਣ ਸੁਹੇਲੇ।
ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਥੋੜਾ ਐਵੇਂ ਘੁਮਾ ਦਿਓ ਨਾ ਅਕਸ਼ਰ ਮੂੰਹ ਥੋੜਾ ਜਿਹਾ, ਉਹ ਆਵਾਜ਼ ਵੀਡੀਓ ਟਿਊਨ ਬੰਦ ਹੋ ਜਾਊਗੀ।
ਵਿੱਚ ਕਰਤਾ
ਬਸ ਬਸ ਠੀਕ ਹੈ। ਥੋੜਾ ਹੁਣ ਚੁੱਕ ਲਿਓ ਆਵਾਜ਼, ਚੁੱਕ ਲਿਓ ਹੁਣ ਆਵਾਜ਼ ਥੋੜ੍ਹੀ।
ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮਜ਼ਨ ਗੁਰ ਆਧਾਰਾ ਸੇ, ਜਪ ਹਰ ਹਰ ਕਿਲਬਿਖ ਨਾਸੇ। ਮਜ਼ਨ ਗੁਰ ਆਧਾਰਾ ਸੇ, ਜਪ ਹਰ ਹਰ ਕਿਲਬਿਖ ਨਾਸੇ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮਜ਼ਨ ਗੁਰ ਆਧਾਰਾ ਸੇ, ਜਪ ਹਰ ਹਰ ਕਿਲਬਿਖ ਨਾਸੇ।
ਮਜਨ ਗੁਰ ਆਧਾਰਾ ਸੇ,
ਜਪ ਹਰ ਹਰ ਕਿਲਬਿਖ ਨਾਸੇ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ।
ਰਾਮਦਾਸ ਸਰੋਵਰ ਨੀਕਾ, ਸੰਤੋ ਰਾਮਦਾਸ ਸਰੋਵਰ ਨੀਕਾ।
ਥੋੜਾ ਜਿਹਾ।
ਆ ਪੈਸੇ ਭੈਣ ਜੀ ਤੁਹਾਡੇ ਡਿੱਗੇ ਆ? ਆ ਫੜ ਲੈ, ਪੈਸੇ ਤੇਰੇ ਡਿੱਗੇ ਆ? ਆ ਤੁਹਾਡੇ ਡਿੱਗੇ ਪੈਸੇ ਉਹਨਾਂ ਨੇ?
ਆਹ ਮੇਰੇ ਡਿੱਗੇ। ਸੰਤ ਸਰੋਵਰ ਨਾਵੇ, ਸੋ ਜਨ ਪਰਮ ਗਤ ਪਾਵੇ।
ਸੋ ਜਨ ਪਰਮ ਗਤ ਪਾਵੇ।
ਮਰਨ ਜਾਈ ਹਰ ਹਰ
ਨਾਮ ਧਿਆਈ।
ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ। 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 ਨਾਨਕ ਨਾਮ ਜਪਤ ਸੁਖ ਪਾਵਾਂ।
ਨਾਨਕ ਨਾਮ ਜਪਤ ਸੁਖ ਪਾਵਾ।
ਨਾਨਕ ਨਾਮ ਜਪਤ ਸੁਖ ਪਾਵਾਂ।
ਨਾਨਕ ਨਾਮ ਜਪਤ ਸੁਖ ਪਾਵਾ।
ਨਾਨਕ ਨਾਮ ਜਪਤ ਸੁਖ ਪਾਵਾ। ਨਾਨਕ ਨਾਮ ਜਪਤ ਸੁਖ ਪਾਵਾ।
ਨਾਨਕ ਨਾਮ ਜਪਤ ਸੁਖ ਪਾਵਾ।
ਨਾਨਕ ਨਾਮ ਜਪਤ ਸੁਖ।
ਕਰ ਕਿਰਪਾ ਤੇਰੇ ਗੁਣ ਗਾਵਾਂ।
ਕਰ ਕਿਰਪਾ ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ। ਜਿਤ ਕਰਤਾ ਪੁਰਖ ਖਲੋਤਾ,
ਬਾਲ ਵਿੰਗਾ ਹੋਆ, ਵਿੱਚ ਕਰਤਾ ਪੁਰਖ ਖਲੋਆ, ਬਾਲ ਵਿੰਗਾ ਹੋਆ।
ਇਹ ਬ੍ਰਹਮ ਵਿਚਾਰ ਸੋ ਜਾਣੇ, ਦਿਆਲ ਹੋਏ ਭਗਵਾਨੇ। ਜਿਸ ਦਇਆਲ ਹੋਏ ਭਗਵਾਨੇ, ਬਾਬਾ ਨਾਨਕ ਪ੍ਰਭ
ਸਰਨਾਈ।
ਸਭ ਚਿੰਤਾ ਗਣਤ ਮਿਟਾਈ। ਸਭ ਚਿੰਤਾ ਗਣਤ ਮਿਟਾਈ।
ਅੱਛਾ, ਠੀਕ ਹੈ। ਰਾਤੀ ਇੰਨਾ ਲੇਟ ਹੋ ਗਿਆ।
ਵਸਨ ਗੁਰਿਆ ਦਾ ਰਾਸੇ, ਜਪ ਹਰ ਹਰ ਕਿਲਬਿਖ ਲਾਸੇ। ਵਸਨ ਗੁਰਿਆ ਦਾ ਰਾਸੇ, ਜਪ ਹਰ ਹਰ ਕਿਲਬਿਖ ਲਾਸੇ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ, ਬਾਲ ਨਾ ਵਿੰਗਾ ਹੋਆ, ਬਾਲ ਨਾ ਵਿੰਗਾ ਹੋਆ।
ਸਾਹਿਬ ਇਕਬਾਲ। ਵੀਰ ਹਰਪ੍ਰੀਤ ਸੈਮੀ ਜੀ।
ਜਿਨ੍ਹਾਂ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਇਹ ਪ੍ਰੋਗਰਾਮ ਲਿਖਿਆ ਗਿਆ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਅਸੀਂ ਸਾਰੇ ਹੀ ਗੁਰੂ ਜੀ ਦਾ ਓਟ ਆਸਰਾ ਲੈਂਦੇ ਹਾਂ। ਗੁਰੂ ਚਰਨਾਂ 'ਚ ਜੁੜ ਬੈਠ ਕਰਕੇ ਅਸੀਂ ਕੀਰਤਨ ਦਾ ਆਨੰਦ ਮਾਣ ਰਹੇ ਹਾਂ। ਸੋ ਵੀਰ ਵੱਲੋਂ ਬੇਨਤੀ ਆਈ ਸੀ ਕਿ ਜੋ ਸ਼ਬਦ ਨੇ ਉਹ ਵਿਆਹ ਵਾਲੇ ਗਾਇਨ ਕੀਤੇ ਜਾਣ। ਮੈਂ ਥੋੜ੍ਹਾ ਜਿਹਾ ਇਸ ਵਿਸ਼ੇ ਤੇ ਥੋੜ੍ਹਾ ਜਿਹਾ ਧਿਆਨ ਦਿਵਾਉਣਾ ਚਾਹੁੰਦਾ ਕਿ ਗੁਰਬਾਣੀ ਦੇ ਸ਼ਬਦ ਜਦੋਂ ਪੂਰੀ ਗੁਰਬਾਣੀ ਚੱਲਦੀ ਤਾਂ ਉਹਦੇ ਵਿੱਚ ਸਾਰੇ ਹੀ ਸ਼ਬਦ ਆਉਂਦੇ ਨੇ, ਤੇ ਇਹ ਨਹੀਂ ਹੁੰਦਾ ਕਿ ਸ਼ਬਦ ਇੱਦਾਂ ਦੇ ਲਾਏ ਜਾਣ ਜਾਂ ਇੱਦਾਂ ਦੇ ਲਾਏ ਜਾਣ। ਖਿਮਾ ਕਰਨਾ, ਮੈਂ ਮਾਫੀ ਚਾਹੁੰਦਾ। ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ। ਅਸੀਂ ਆਰੰਭਤਾ ਕਰ ਰਹੇ ਹਾਂ ਵਿਆਹ ਦੀ, ਤੇ ਅਸੀਂ ਗੁਰੂ ਚਰਨਾਂ 'ਚ ਅਰਦਾਸ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਜੋਦੜੀ ਕਰ ਰਹੇ ਹਾਂ ਕਿ ਮਾਲਕ ਸੱਚੇ ਪਾਤਸ਼ਾਹ ਜੀ ਸਾਡੇ ਅੰਗ ਸੰਗ ਸਹਾਈ ਹੋਇਓ, ਕਿ ਸਾਡਾ ਵਾਲ ਵੀ ਵਿੰਗਾ ਨਾ ਹੋਵੇ। ਪਹਿਲਾ ਸ਼ਬਦ ਅਸੀਂ ਉਚਾਰਨ ਕੀਤਾ, ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਾਖਣ ਹਾਰ ਦਿਆਲਾ ਨਾਨਕ ਘਰ ਕੇ। ਉੱਥੇ ਵੀ ਅਸੀਂ ਗੁਰੂ ਦਾ ਆਸਰਾ ਲਿਆ। ਹੁਣ ਅਸੀਂ ਸ਼ਬਦ ਬਹੁਤਾਤ ਵਿੱਚ ਸਾਨੂੰ ਬੋਲਿਆ ਜਾਂਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੱਚ ਕਰਕੇ ਜਾਣੀ ਗੁਰੂ ਕੇ ਪਿਆਰੇ, ਜੇਕਰ ਇਸ ਸ਼ਬਦ ਦੇ ਭਾਵ ਅਰਥ ਨੂੰ ਸਮਝਿਆ ਜਾਵੇ ਨਾ ਤੇ ਖੁਸ਼ੀ ਦਾ ਸ਼ਬਦ ਨਹੀਂ ਹੈਗਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਇਸ ਕਰਕੇ ਇਦਾਂ ਦੇ ਵਿਚਾਰ ਮਨ 'ਚ ਸਾਡੇ ਨਹੀਂ ਆਉਣੇ ਚਾਹੀਦੇ। ਗੁਰੂ ਦੀ ਬਾਣੀ ਦਾ ਆਨੰਦ ਲੈਣਾ ਚਾਹੀਦਾ ਦੀ ਗੋਦ ਵਿੱਚ ਬੈਠ ਕਰਕੇ। ਅਸੀਂ ਤੁਹਾਨੂੰ ਸ਼ਬਦ ਸਾਰੇ ਹੀ ਸਰਵਣ ਕਰਵਾਵਾਂਗੇ। ਜਿਤਨਾ ਸਮਾਂ ਆਪ ਸੰਗਤਾਂ ਨੇ ਸਾਡੀ ਝੋਲੀ ਵਿੱਚ ਪਾਇਆ ਹੈ ਨਾ, ਸਾਡਾ ਫਰਜ਼ ਹੈ ਕਿ ਅਸੀਂ ਆਪ ਸੰਗਤਾਂ ਨੂੰ ਉਤਨੇ ਸਮੇਂ ਵਿੱਚ ਸ਼ਬਦਾਂ ਦੇ ਰਾਹੀਂ ਨਿਹਾਲ ਕਰ ਸਕੀਏ। ਅਸੀਂ ਕੇਵਲ ਤੇ ਕੇਵਲ ਕੀਰਤਨ ਰਸ ਨੂੰ ਕੰਨਾਂ ਤੱਕ ਨਹੀਂ ਰੱਖਣਾ, ਜਾਂ ਇੱਦਾਂ ਨਹੀਂ ਰੱਖਣਾ ਕਿ ਸਿਰਫ ਅਸੀਂ ਪ੍ਰੋਗਰਾਮ ਆਰੰਭਿਆ ਏ, ਅਖੰਡ ਪਾਠ ਸਾਹਿਬ ਕਰਾਇਆ, ਕੀਰਤਨ ਕਰਾਇਆ ਤੇ ਫਤਿਹ, ਇਹਦੇ ਵਿੱਚ ਸਾਡਾ ਸਾਰਾ ਕੁਝ ਹੋ ਗਿਆ। ਨਹੀਂ, ਜੀਵਨ ਦੇ ਵਿੱਚ ਬਾਣੀ ਨੂੰ ਲਿਆਉਣਾ ਹੀ ਸਭ ਤੋਂ ਉੱਤਮ ਗੱਲ ਹੈ। ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਲਿਆ ਕਰਕੇ ਜੀਵਨ ਉਸੇ ਤਰ੍ਹਾਂ ਜੀਉਣਾ, ਇਹ ਸਾਡੀ ਸਫਲਤਾ ਹੈ ਤੇ ਪ੍ਰਮਾਤਮਾ ਗੁਰੂ ਸਾਹਿਬ ਖੁਸ਼ ਹੁੰਦੇ ਨੇ ਸਾਡੇ ਤੇ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੀ ਸਾਡੀ ਇਹ ਦਾਤ ਝੋਲੀ ਵਿੱਚ ਪੈਂਦੀ ਰਹੇ ਕਿ ਅਸੀਂ ਭਾਗਾਂ ਵਾਲਿਆਂ ਕੀ ਗੁਰੂ ਚਰਨਾਂ 'ਚ ਜੁੜ ਬੈਠੇ ਹਾਂ ਤੇ ਉਹਦੀ ਕੀਰਤਨ ਦਾ, ਗੁਰੂ ਕੀ ਬਾਣੀ ਦੇ ਕੀਰਤਨ ਦਾ, ਬਾਣੀ ਦਾ ਆਨੰਦ ਲਿਆ ਅਸੀਂ ਲੈ ਰਹੇ ਹਾਂ। ਚਲੋ ਆਓ ਅਗਲੇਰੇ ਸਮੇਂ ਵਿੱਚ ਇਸੇ ਤਰ੍ਹਾਂ ਹੀ ਆਨੰਦ ਲਵਾਂਗੇ। ਕੋਈ ਵੱਧ ਘੱਟ ਮੇਰੇ ਤੋਂ ਬੋਲਿਆ ਗਿਆ ਹੋਵੇ ਬਚਨ ਤੇ ਮੈਂ ਮਾਫੀ ਚਾਹੁੰਦਾ। ਆਪਾਂ ਇਸੇ ਤਰ੍ਹਾਂ ਹੀ ਆਨੰਦ ਲੈਂਦੇ ਹਾਂ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਰੀਐ। ਸਤਿਗੁਰ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ, ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਰੀਐ।
ਸਤਿਗੁਰ ਹੋਏ ਦਿਆਲ
ਕਬਹੂ ਚੂਰੀਐ। ਸਤਿਗੁਰ ਸਤਿਗੁਰ ਹੋਏ ਦਿਆਲ
ਸ਼ਰਧਾ ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਰੀਐ।
ਸਤਿਗੁਰ ਹੋਏ ਦਿਆਲ ਕਬਹੂ
ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਕੀਐ। ਸਤਿਗੁਰ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਕੀਐ। ਸਤਿਗੁਰ ਹੋਏ ਦਿਆਲ ਤਾਂ ਕਬਹੂ ਚੂਕੀਐ। ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸ਼ਰਧਾ ਪੂਰੀਐ, ਸ਼ਰਧਾ ਪੂਰੀਐ। ਲੱਖ ਖੁਸ਼ੀਆਂ ਪਾਤਸ਼ਾਹੀਆਂ।